PSPCL ਦੇ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ। ਦਰਅਸਲ ਇਹ ਸਸਪੈਂਡ ਕੀਤੇ ਗਏ ਅਧਿਕਾਰੀ ਮੁੱਖ ਇੰਜੀਨੀਅਰ ਨੇ, ਵੱਖੋ ਵੱਖਰੇ ਥਾਵਾਂ ਤੇ ਤਾਇਨਾਤ ਸੀ, ਪਰ ਇਹਨਾਂ ਤੇ ਦੋਸ਼ ਕੀ ਨੇ ਜਿਸ ਦੇ ਕਰਕੇ PSPCL ਦੇ ਮੁਖੀ ਦੇ ਵੱਲੋਂ, ਚੇਅਰਮੈਨ ਦੇ ਵੱਲੋਂ ਇਹਨਾਂ ਅਧਿਕਾਰੀਆਂ ਨੂੰ ਇੱਕ ਸ਼ਿਕਾਇਤ ਮਿਲਣ ਤੋਂ ਬਾਅਦ ਜਾਂ ਇੱਕ ਸ਼ੱਕ ਦੇ ਘੇਰੇ ਵਿੱਚ ਆਉਣ ਤੋਂ ਬਾਅਦ ਸਸਪੈਂਡ ਕਰ ਦਿੱਤਾ ਗਿਆ। ਇਹ ਕੌਣ-ਕੌਣ ਨੇ ਔਰ ਕਰੋੜਾਂ ਰੁਪਏ ਦੀ ਧਾਂਦਲੀ ਦਾ ਕਿਹੜਾ ਸ਼ੱਕ ਹੈ ਜਿਸ ਦੇ ਬਾਰੇ ਇਸ ਤੋਂ ਬਾਅਦ ਇਹ ਐਕਸ਼ਨ ਲਿਆ ਗਿਆ। ਹੁਣ ਇਸ ਦੇ ਮਾਮਲੇ ਦੀ ਜਾਂਚ ਪੜਤਾਲ ਹੋਣੀ ਹੈ, ਜਿਸ ਤੋਂ ਪਤਾ ਲੱਗੇਗਾ ਕਿ ਦਰਅਸਲ ਇਹਨਾਂ ਦਾ ਕਸੂਰ ਕੀ ਹੈ ਔਰ ਕਿੱਥੇ-ਕਿੱਥੇ ਧਾਂਦਲੀ ਕੀਤੀ ਗਈ, ਕਿਸ ਤਰੀਕੇ ਦੇ ਨਾਲ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ ਸੀ। ਇਹ ਦੋਸ਼ ਨੇ, ਇਹਨਾਂ ਦੋਸ਼ਾਂ ਦੇ ਆਧਾਰ ਦੇ ਉੱਤੇ ਹੀ ਸਸਪੈਂਡ ਕਰ ਦਿੱਤਾ ਗਿਆ। ਦਰਅਸਲ ਪ੍ਰਾਈਵੇਟ ਪਲਾਂਟਾਂ ਨਾਲੋਂ ਮਹਿੰਗੀ ਪੈ ਰਹੀ ਸੀ ਸਰਕਾਰੀ ਬਿਜਲੀ, ਜਿਸ ਦੇ ਚਲਦਿਆਂ ਇਸ ਗੱਲ ਦਾ ਪਤਾ ਲੱਗਦਿਆਂ ਹੀ ਇੱਕ ਐਕਸ਼ਨ ਲੈ ਲਿਆ ਗਿਆ। ਹਾਲਾਂਕਿ ਇਸ ਦੀ ਜਾਂਚ ਪੜਤਾਲ ਹੋਣੀ ਹੈ, ਫੇਰ ਹੀ ਜਾ ਕੇ ਪਤਾ ਲੱਗੇਗਾ ਕਿ ਆਖਰਕਾਰ ਇਹ ਮੁੱਖ ਇੰਜੀਨੀਅਰ ਹੀ ਕਸੂਰਵਾਰ ਨੇ ਜਾਂ ਇਹਨਾਂ ਤੋਂ ਇਲਾਵਾ ਕੋਈ ਹੋਰ ਵੀ ਇਹਨਾਂ ਦੇ ਨਾਲ ਮਿਲਿਆ ਹੋਇਆ ਸੀ, ਜਾਂ ਫਿਰ ਇਹਨਾਂ ਵਿੱਚੋਂ ਦੋਸ਼ ਜਿਹੜਾ ਲੱਗਿਆ ਉਹ ਕਿੰਨਾ ਸੱਚਾ ਹੈ। ਇਸੇ ਕਰਕੇ ਹੀ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ PSPCL 'ਚ ਮਹਿੰਗੇ ਫਿਊਲ ਕਾਸਟ ਮਾਮਲੇ ਵਿੱਚ ਇੱਕ ਵੱਡੀ ਕਾਰਵਾਈ ਹੋਈ ਹੈ। PSPCL ਦੇ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਯਾਨੀ ਕਿ CMD ਜਿਹੜੇ ਕਿ ਨਵੇਂ ਤਾਇਨਾਤ ਕੀਤੇ ਗਏ ਨੇ, ਬਸੰਤ ਗਰਗ ਨੇ ਦੋ ਵੱਡੇ ਥਰਮਲ ਪਲਾਂਟਾਂ ਦੇ ਮੁੱਖ ਇੰਜੀਨੀਅਰ ਨੂੰ ਤੁਰੰਤ ਪ੍ਰਭਾਵ ਦੇ ਨਾਲ ਮੁਅੱਤਲ ਕਰ ਦਿੱਤਾ ਹੈ, ਸਸਪੈਂਡ ਕਰ ਦਿੱਤਾ ਹੈ। ਇਹ ਕਾਰਵਾਈ ਕਰੋੜਾਂ ਰੁਪਏ ਦੇ ਘਾਟੇ ਅਤੇ ਫਿਊਲ ਕੋਸਟ ਵਿੱਚ ਵੱਡੀ ਧਾਂਦਲੀ ਦੇ ਖਦਸ਼ੇ ਤੋਂ ਬਾਅਦ ਕੀਤੀ ਗਈ ਹੈ। ਦਫ਼ਤਰੀ ਹੁਕਮ ਨੰਬਰ 464 ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ PSPCL ਕੋਲ ਝਾਰਖੰਡ ਦੇ ਪਛਵਾੜਾ ਵਿਖੇ ਆਪਣਾ ਕੋਲੇ ਦੀ ਜਿਹੜੀ ਖਾਣ ਹੈ ਹੋਣ ਦੇ ਬਾਵਜੂਦ ਇਸ ਦੇ ਆਪਣੇ ਥਰਮਲ ਪਲਾਂਟ ਮਹਿੰਗੀ ਬਿਜਲੀ ਪੈਦਾ ਕਰ ਰਹੇ ਨੇ। Guru Gobind Singh super thermal plant Ropar ਅਤੇ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਦੀ ਫਿਊਲ ਕਾਸਟ ਪ੍ਰਾਈਵੇਟ ਥਰਮਲ ਪਲਾਂਟਾਂ ਦੇ ਮੁਕਾਬਲੇ 0.75 ਪੈਸੇ ਤੇ 1.25 ਰੁਪਏ ਪ੍ਰਤੀ ਕਿਲੋ ਪ੍ਰਤੀ ਯੂਨਿਟ ਆ ਜਿਹੜੀ ਉਹ ਵੱਧ ਪੈ ਰਹੀ ਹੈ। ਇਸ ਮਹਿੰਗੀ ਫਿਊਲ ਕਾਸਟ ਕਾਰਨ PSPCL ਨੂੰ ਕਰੋੜਾਂ ਰੁਪਏ ਦਾ ਵਿੱਤੀ ਘਾਟਾ ਸਹਿਣਾ ਕਰਨਾ ਪੈ ਰਿਹਾ ਹੈ। PSPCL ਦੇ ਤਾਂ ਪਹਿਲਾਂ ਵੀ ਖਜ਼ਾਨੇ ਦੇ ਤੌਰ ਦੇ ਉੱਤੇ ਵਾਜੇ ਕਿਵੇਂ ਵੱਜੇ ਨੇ, ਇਹ ਸਾਰੀ ਜਨਤਾ ਜਾਣਦੀ ਹੈ। ਹਾਲਾਂਕਿ ਸਰਕਾਰ ਦੀਆਂ ਸਮੇਂ-ਸਮੇਂ ਤੇ ਬਣਾਈਆਂ ਗਈਆਂ ਨੀਤੀਆਂ ਤੇ ਕੀਤੇ ਗਏ ਮੁਫਤਖੋਰੀ ਦੇ ਵਾਅਦੇ ਦੇ ਨਾਲ ਵੀ ਇੱਕ ਵੱਡਾ ਬੋਝ ਪੈ ਰਿਹਾ PSPCL ਦੇ ਉੱਤੇ। ਕਈ ਬਕਾਇਆ ਰਾਸ਼ੀ ਹੈ ਪੰਜਾਬ ਸਰਕਾਰ ਦੀ ਅਦਾ ਕਰਨ ਵਾਲੀ ਇਹਨਾਂ ਵੱਲ ਰਹਿੰਦੀ ਹੁੰਦੀ ਹੈ, ਤਾਂ ਇਸ ਦਾ ਹਮੇਸ਼ਾ ਹੀ ਚਰਚਾ ਹੁੰਦੀ ਹੈ। ਹੁਣ ਹੁਕਮਾਂ 'ਚ ਸਪਸ਼ਟ ਕੀਤਾ ਗਿਆ ਹੈ ਕਿ ਇਹ ਸਥਿਤੀ ਦਰਸਾਉਂਦੀ ਹੈ ਕਿ ਫਿਊਲ ਕਾਸਟ ਵਿੱਚ ਕਿਸੇ ਪੱਧਰ ਤੇ ਵੱਡੀ ਧਾਂਦਲੀ ਹੋ ਰਹੀ ਹੈ। ਮਾਮਲੇ ਦੀ ਗੰਭੀਰਤਾ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਇਸ ਦੀ ਨਿਰਪੱਖ ਜਾਂਚ ਨੂੰ ਯਕੀਨੀ ਬਣਾਉਣ ਲਈ ਹਰੀਸ਼ ਸ਼ਰਮਾ, ਜਿਹੜੇ ਕਿ ਮੁੱਖ ਇੰਜੀਨੀਅਰ ਰੋਪੜ ਦੇ ਵਿੱਚ ਤੈਨਾਤ ਸੀ, ਤੇ ਗੋਇੰਦਵਾਲ ਸਾਹਿਬ ਜਿਹੜਾ ਜੋ ਕਿ ਗੋਇੰਦਵਾਲ ਸਾਹਿਬ ਦੋਵਾਂ ਥਰਮਲ ਪਲਾਂਟਾਂ ਦਾ ਕੰਮ ਦੇਖ ਰੇਖ ਕਰ ਰਹੇ ਸੀ, ਮੁਅੱਤਲ ਕਰ ਦਿੱਤਾ ਗਿਆ। ਇਹ ਕਾਰਵਾਈ ਸਜ਼ਾ ਅਤੇ ਅਪੀਲ ਰੈਗੂਲੇਸ਼ਨ 1971 ਦੇ ਰੈਗੂਲੇਸ਼ਨ 4(1) ਦੇ ਅਧੀਨ ਕੀਤੀ ਗਈ ਹੈ। ਹੁਣ ਮੁਅੱਤਲੀ ਸਮੇਂ ਦੌਰਾਨ ਜਦੋਂ ਤੱਕ ਇਹ ਮੁੱਖ ਇੰਜੀਨੀਅਰ ਸਸਪੈਂਡ ਕੀਤੇ ਗਏ ਨੇ, ਉਦੋਂ ਤੱਕ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਹੈੱਡਕੁਆਟਰ ਜਿਹੜਾ ਆ ਸ਼ਿਫਟ ਕਰ ਦਿੱਤਾ ਗਿਆ ਤੇ ਮੁੱਖ ਦਫ਼ਤਰ ਪਟਿਆਲਾ ਦੇ ਵਿੱਚ ਹੈ PSPCL ਦਾ। ਇਸ ਸਮੇਂ ਦੌਰਾਨ ਉਹ ਪੰਜਾਬ ਰਾਜ ਬਿਜਲੀ ਬੋਰਡ, ਜਿਹੜਾ ਕਿ ਹੁਣ PSPCL ਦੇ ਵਿੱਚ ਜਿਹੜੀ ਸੇਵਾ ਨਿਯਮਾਵਲੀ ਹੈ 1972 ਇੱਕ ਭਾਗ ਰੈਗੂਲੇਸ਼ਨ 7.2 ਅਨੁਸਾਰ ਗੁਜ਼ਾਰਾ ਭੱਤਾ ਲੈਣ ਦੇ ਹੱਕਦਾਰ ਜ਼ਰੂਰ ਹੋਣਗੇ। ਹੁਕਮਾਂ ਦੀਆਂ ਕਾਪੀਆਂ ਵਿਭਾਗ ਦੇ ਸੰਬੰਧਿਤ ਅਧਿਕਾਰੀਆਂ ਨੂੰ ਅਗਲੇਰੀ ਕਾਰਵਾਈ ਲਈ ਭੇਜ ਦਿੱਤੀਆਂ ਗਈਆਂ ਨੇ। ਇਹ ਵੀ ਇੱਥੇ ਦੱਸਣਾ ਬਣਦਾ ਕਿ ਰੋਪੜ ਥਰਮਲ ਪਲਾਂਟ ਦੇ ਯੂਨਿਟ ਆਪਣੀ ਸਮਰੱਥਾ ਤੋਂ ਕਾਫੀ ਘੱਟ ਬਿਜਲੀ ਪੈਦਾ ਕਰ ਰਹੇ ਸਨ, ਕਿਉਂਕਿ ਜੋ ਰੋਪੜ ਥਰਮਲ ਪਲਾਂਟ ਦੇ ਲੋੜੀਂਦੇ ਕੰਮ ਸਮੇਂ ਸਿਰ ਨਹੀਂ ਕਰਵਾਏ ਜਾਣ ਦੇ ਦੋਸ਼ ਵੀ ਲੱਗਦੇ ਰਹੇ ਨੇ। ਸੂਤਰਾਂ ਦਾ ਤਾਂ ਇਹ ਵੀ ਦਾਅਵਾ ਹੈ ਕਿ ਇਹ ਆਉਣ ਵਾਲੇ ਦਿਨਾਂ ਵਿੱਚ ਪਾਵਰਕਾਮ 'ਚ ਅਹਿਮ ਸੀਟਾਂ ਤੇ ਕੰਮ ਕਰਦੇ ਅਧਿਕਾਰੀਆਂ ਤੇ ਮੁਲਾਜ਼ਮਾਂ ਦੀਆਂ ਬਦਲੀਆਂ ਤੇ ਤੈਨਾਤੀਆਂ ਦੇ ਵਿੱਚ ਵੀ ਵੱਡਾ ਫੇਰਬਦਲ ਹੋ ਸਕਦਾ ਹੈ। ਉਕਤ ਮਾਮਲੇ ਸੰਬੰਧੀ ਜਦ ਪਾਵਰਕਾਮ ਦੇ CMD Basant Garg ਨਾਲ ਗੱਲ ਕਰਨੀ ਚਾਹੀ ਤੇ ਉਹਨਾਂ ਫੋਨ ਨਹੀਂ ਚੁੱਕਿਆ, ਪਰ ਉਕਤ ਵਰਤਾਰੇ ਦੀ ਪਾਵਰਕਾਮ ਦੇ ਅਧਿਕਾਰੀਆਂ ਨੇ ਆਪਣਾ ਨਾਂ ਨਾ ਛਾਪਣ ਦੀ ਸ਼ਰਤ ਤੇ ਪੁਸ਼ਟੀ ਕੀਤੀ। ਸੂਤਰਾਂ ਦਾ ਇਹ ਵੀ ਦਾਅਵਾ ਕੀਤਾ ਕਿ ਬਿਜਲੀ ਮੰਤਰੀ ਤੇ ਇੰਜੀਨੀਅਰ ਐਸੋਸੀਏਸ਼ਨ ਦੇ ਸਬੰਧਾਂ ਦੇ ਵਿੱਚ ਵੀ ਕਾਫੀ ਤਲਖੀ ਬਣੀ ਹੋਈ ਹੈ। ਅਜੀਤ ਅਖਬਾਰ ਦੇ ਵਿੱਚ ਛਪੀ ਇਹ ਖਬਰ ਕਾਫੀ ਕੁਝ ਬਿਆਨ ਕਰ ਰਹੀ ਹੈ, ਤਾਂ ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਕਿਵੇਂ ਇੱਕ ਕਰੋੜਾਂ ਦੀ ਹੋਈ ਧਾਂਦਲੀ ਦਾ ਖਦਸ਼ਾ ਹੋਇਆ, ਜਿਸ ਤੋਂ ਤੁਰੰਤ ਬਾਅਦ ਮੁੱਖ ਇੰਜੀਨੀਅਰਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਜਾਂਚ ਪੜਤਾਲ ਜੇਕਰ ਨਿਰਪੱਖਤਾ ਦੇ ਨਾਲ ਹੁੰਦੀ ਹੈ ਤਾਂ ਸਿੱਟਾ ਕੀ ਨਿਕਲਦਾ ਹੈ। ਕੋਈ ਹੋਰ ਅਧਿਕਾਰੀ ਜਾਂ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਨੇ ਜਾਂ ਫਿਰ ਕਿਸੇ ਹੋਰ ਪੱਧਰ ਦੇ ਉੱਤੇ ਸਿਆਸੀ ਸ਼ਹਿ ਵੀ ਇਸ ਮਾਮਲੇ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਦੋਸ਼ ਹੀ ਸਿੱਧਾ ਇਹ ਹੈ ਕਿ ਪ੍ਰਾਈਵੇਟ ਥਰਮਲ ਪਲਾਂਟਾਂ ਤੋਂ ਵੀ ਮਹਿੰਗੀ ਸਰਕਾਰੀ ਪਲਾਂਟਾਂ ਦੀ ਬਿਜਲੀ ਪੈ ਰਹੀ ਸੀ, ਕਿਉਂਕਿ ਦੋਸ਼ ਇਹ ਲੱਗਦਾ ਹੈ ਕਿ ਸਰਕਾਰੀ ਥਰਮਲ ਪਲਾਂਟਾਂ ਦੀ ਜਿਹੜੀ ਬਿਜਲੀ ਹੈ ਉਹ ਪ੍ਰਾਈਵੇਟ ਨਾਲੋਂ ਵੀ ਮਹਿੰਗੀ ਜਿਹੜੀ ਹੈ ਪੈ ਰਹੀ ਸੀ, ਜਿਸ ਦੇ ਕਰਕੇ ਵੱਡੇ ਪੱਧਰ ਦੇ ਉੱਤੇ ਵਿੱਤੀ ਬੋਝ ਹੋਰ ਵੱਧਦਾ ਜਾ ਰਿਹਾ ਸੀ। ਇਸ ਦੇ ਤਹਿਤ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਵਿੱਚੋਂ ਜਾਂਚ ਪੜਤਾਲ ਤੋਂ ਬਾਅਦ ਕੀ ਸਿੱਟਾ ਨਿਕਲਦਾ ਹੈ।